ਹਾਂਜੀ, ਸਤਿ ਸ਼੍ਰੀ ਅਕਾਲ ਜੀ ਪਿਆਰੇ ਦੋਸਤੋ, ਮੇਰੇ ਚੈਨਲ Jaspreet kaur Jass Brar ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਸਾਡਾ ਵਲੌਗ ਹੈ ਜੀ ਅੱਜ ਰੱਖੜੀਆਂ ਦਾ ਵਲੌਗ। ਥੋੜ੍ਹਾ ਜਿਹਾ ਲੇਟ ਹੋ ਗਏ, ਚਲੋ ਕੋਈ ਨਾ। ਲਓ ਜੀ, ਮੇਰੀ ਛੋਟੀ ਭੈਣ ਤੇ ਮੇਰਾ ਛੋਟਾ ਵੀਰ ਬੰਨ੍ਹ ਰਹੇ ਨੇ ਜੀ ਰੱਖੜੀਆਂ। ਬੜਾ ਪਵਿੱਤਰ ਜਿਹਾ ਤਿਉਹਾਰ ਆ ਨਾ ਭੈਣਾਂ ਭਰਾਵਾਂ ਦੇ ਲਈ। ਉਸ ਤੋਂ ਬਾਅਦ ਵੀਰ ਤੋਂ ਬਾਅਦ ਜੀ ਆ ਗਈ ਸਾਡੀ ਵਾਰੀ ਫਿਰ ਸਾਡੇ ਡੈਡੀ ਜੀ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਡੈਡੀ ਜੀ ਥੋੜ੍ਹੇ ਸਮੇਂ ਤੋਂ ਬਿਮਾਰ ਚੱਲ ਰਹੇ ਆ। ਲਓ ਜੀ, ਅਸੀਂ ਹੱਸਦੇ ਹੁੰਦੇ ਵੀ ਇਹ ਹੈ ਜੀ ਜੇਠੀ ਭੈਣ ਇਹਨਾਂ ਦੀ, ਰੱਖੜੀ ਬੰਨ੍ਹ ਰਹੀ ਹੈ। ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ ਸਾਰਿਆਂ ਦੇ ਸਿਰ 'ਤੇ, ਲੰਮੀਆਂ ਉਮਰਾਂ ਕਰੇ। ਸਾਡੇ ਡੈਡੀ ਜੀ ਵੀ ਛੇਤੀ ਛੇਤੀ ਜਲਦੀ ਜਲਦੀ ਠੀਕ ਹੋ ਜਾਣ। ਲਓ ਜੀ, ਬੰਨ੍ਹਤੀ ਜੀ ਫਿਰ ਰੱਖੜੀ ਭੈਣ ਮੇਰੀ ਨੇ। ਹੂੰ ਉਹ ਮਿੱਠੇ ਵੱਲ ਵੀ ਧਿਆਨ ਮਾਰ ਲਓ ਨਾ ਕਹਿੰਦੇ, ਪਰ ਪਾਪਾ ਜੀ ਨੂੰ ਮਿੱਠਾ ਖਵਾਉਣਾ ਨਹੀਂ ਨਾ ਹੈਗਾ, ਦਿਖਾਉਣਾ ਹੀ ਆਪਾਂ, ਕਿਉਂਕਿ ਸਾਰਿਆਂ ਨੂੰ ਪਤਾ ਹੀ ਹੈ ਵੀ ਡੈਡੀ ਜੀ ਨੂੰ ਸ਼ੂਗਰ ਕਾਫੀ ਜ਼ਿਆਦਾ ਆ। ਸ਼ੂਗਰ ਜ਼ਿਆਦਾ ਹੋਣ ਕਰਕੇ ਬਸ ਮਿੱਠੇ ਦੇ ਆਪਾਂ ਦਰਸ਼ਨ ਹੀ ਕਰਾਏ ਇਹਨਾਂ ਨੂੰ। ਪਹਿਲਾਂ ਹੀ ਕਹਿ ਤਾ ਸੀ ਵੀ ਮਾੜਾ ਜਿਹਾ ਖਾਣਾ। ਉਹ ਵੇਖੋ ਸਾਡਾ ਆਹ ਚੂਹਾ ਜਿਹਾ, ਇਹ ਕਹਿੰਦਾ ਮੈਨੂੰ ਖਵਾਇਆ ਹੀ ਨਹੀਂ ਮਾਸੀ ਨੇ। ਲਓ ਜੀ, ਇਹ ਉਹ ਕਹਿੰਦੀ ਚਲੋ ਅੱਡੋ। ਇਹ ਆ ਮਿੱਠੇ ਦਾ ਸ਼ੌਕੀਨ ਹੈ ਵੀ ਨਾਨੇ ਵਾਂਗ ਸਾਡਾ ਰਹਿਮਤ। ਲਓ ਜੀ, ਹੁਣ ਡੈਡੀ ਜੀ ਦੇ ਰਹੇ ਨੇ ਪਿਆਰ। ਲਓ ਜੀ, ਫੋਟੋ ਵੀ ਅਸੀਂ ਆਖਿਆ ਕਰ ਹੀ ਲਈਏ ਕਿ ਇਹ ਬਸ ਇੱਕ ਯਾਦਗਾਰੀ ਚੀਜ਼ਾਂ ਰਹਿ ਜਾਂਦੀਆਂ ਨੇ। ਉੱਧਰ ਰਹਿਮਤ ਸਿੰਘ ਜੀ ਦੀ ਬਰਫੀ ਕਿਤੇ ਥੱਲੇ ਡਿੱਗ ਪਈ ਅਤੇ ਉਹ ਲੱਭਦਾ ਫਿਰਦਾ ਵੀ ਕਿੱਧਰ ਗਈ। ਉਹ ਬਸ ਨਾਨੇ ਦੇ ਪੈਰ ਤੋਂ ਬਚਾ ਰੱਖਿਓ, ਕਿਤੇ ਵੇਖੀ ਕਿਤੇ ਪੁੱਤਰਾ ਨਾਨੇ ਦੇ ਪੈਰ 'ਤੇ ਹੱਥ ਧਰ ਦੇਵੇ। ਉਹ ਹੁਣ ਆ ਗਿਆ ਸਾਡਾ ਵੀਰ। ਇੰਨੀ ਸਦਿਆਂ ਸਾਨੂੰ ਰੱਖੜੀ ਤਾਂ ਬੰਨ੍ਹਣੀ ਪੈ ਗਈ ਕਿਉਂਕਿ ਇਹਨੇ ਜਾਣਾ ਹੁੰਦਾ ਡਿਊਟੀ 'ਤੇ। ਲਓ ਜੀ, ਉਸ ਤੋਂ ਬਾਅਦ ਆ ਗਈ ਜੀ ਮੇਰੀ ਵਾਰੀ ਅਗਲੇ ਦਿਨ। ਲਓ ਜੀ, ਸਾਡੀ ਵੀਡੀਓ ਬਣਾਉਣ ਵਾਸਤੇ ਕੋਈ ਹੈ ਹੀ ਨਹੀਂ ਸੀਗਾ, ਫਿਰ ਅਸੀਂ ਭੈਣ ਭਰਾਵਾਂ ਨੇ ਆਪ ਹੀ ਬਣਾ ਲਈ ਜੀ। ਚੱਲ ਕੋਈ ਨਾ, ਆ ਨਿੱਕਾ ਉਹਦੇ ਨੂੰ ਕਹਿੰਦੇ ਹੁੰਦੇ ਆ ਵੀਰ ਨਿੱਕਾ ਹੋਵੇ ਭਾਵੇਂ ਵੱਡਾ ਹੋਵੇ, ਸਿਰ 'ਤੇ ਹੱਥ ਰੱਖੇ ਤਾਂ ਪਿਓ ਵਰਗਾ ਆਸਰਾ ਹੁੰਦਾ। ਇੱਧਰ ਸਾਡਾ ਰਹਿਮਤ ਐਂ ਲੱਡੂਆਂ ਨੂੰ, ਕੱਲ੍ਹ ਬਰਫੀ ਨੂੰ ਲੱਗਾ ਪਿਆ ਸੀ, ਅੱਜ ਲੱਡੂ ਨੂੰ ਲੱਗਿਆ ਹੋਇਆ, ਨੱਚੀ ਜਾਂਦਾ।
ਲਓ ਇਹ ਮੇਰੇ ਵੀਰ ਨੇ ਮੂੰਹ ਮਿੱਠਾ ਕਰਵਾਇਆ। ਵਾਹਿਗੁਰੂ ਲੰਮੀ ਉਮਰ ਕਰੇ ਇਸ ਦੀ, ਹਰ ਖੁਸ਼ੀਆਂ ਦੇਵੇ, ਹਰ ਰੀਝ ਪੂਰੀ ਹੋਵੇ ਮੇਰੇ ਵੀਰ ਦੀ। ਲਓ ਜੀ, ਇੱਧਰ ਸਾਡਾ ਰਹਿਮਤ ਲੱਡੂ ਫੜੀ ਬੈਠਾ ਹੱਥ 'ਚ ਤੇ ਮੂਹਰੇ ਰੱਖਿਆ ਡੱਬਾ। ਮਾਮਾ ਭਾਣਜੀ ਦੋਵੇਂ ਲੱਗੇ ਪਏ ਖਾਣ ਵਾਸਤੇ। ਲਓ ਜੀ, ਉਸ ਤੋਂ ਬਾਅਦ ਫਿਰ ਸ਼ਾਮ ਨੂੰ ਆ ਗਈ ਸਾਡੀ ਭਰਜਾਈ, ਕਿਉਂਕਿ ਇਹ ਗਈ ਹੋਈ ਸੀ ਪੇਕੀ ਤੇ ਇਹ ਕਹਿੰਦੀ ਵੀ ਮੈਂ ਆਪਦੇ ਵੀਰ ਦੇ ਰੱਖੜੀ ਬੰਨ੍ਹਣੀ ਬੰਨ੍ਹਣੀ ਆ। ਵੈਸੇ ਉਹਦੇ ਨੂੰ ਕਹਿ ਦਈਏ ਆਪਾਂ ਵੀ ਰਿਸ਼ਤਾ ਖੂਨ ਦਾ ਜ਼ਰੂਰੀ ਨਹੀਂ, ਜੇ ਆਪਾਂ ਸਿਰ 'ਤੇ ਹੱਥ ਰੱਖ ਕੇ ਭੈਣ ਜੀ ਨੂੰ ਕਹਿ ਦਈਏ, ਬਸ ਉਹਦੇ ਨਾਲ ਭੈਣਾਂ ਵਾਲਾ ਰਿਸ਼ਤਾ ਨਿਭਾਈਦਾ। ਇਹਨੂੰ ਬਹੁਤ ਚਾਅ ਸੀਗਾ ਵੀ ਮੈਂ ਵੱਡੇ ਬਾਈ ਦੇ ਰੱਖੜੀ ਬੰਨ੍ਹਣੀ ਬੰਨ੍ਹਣੀ ਆ। ਲਓ, ਉਹ ਕਹਿੰਦਾ ਵੇਖੀ ਕਿਤੇ ਖਿਲਾਰ ਨਾ ਦੇਈਂ ਇਹ ਪਤੀਸਾ। ਲਓ ਜੀ, ਲਓ ਵੀ ਵੱਡੇ ਵੀਰ ਨੇ ਵੀ ਦੇਤਾ ਆਸ਼ੀਰਵਾਦ, ਕਹਿੰਦਾ ਜਿਉਂਦੀ ਵਸਦੀ ਰਹਿ, ਲੰਬੀ ਉਮਰ ਹੋਵੇ ਤੇਰੀ। ਲੈ ਵਾਹਿਗੁਰੂ ਇਹਨਾਂ ਭੈਣ ਭਰਾਵਾਂ ਦਾ ਪਿਆਰ ਵੀ ਐਂ ਹੀ ਬਣਾਈ ਰੱਖੇ। ਉਹ ਕਹਿੰਦੀ ਪੈਸੇ ਦੇ ਜਾ, ਡੱਬਾ ਲੈ ਜਾ। ਲਓ ਜੀ, ਇੱਥੇ ਫਿਰ ਅਸੀਂ ਸਾਰੇ ਜਣੇ ਆਪਦਾ ਵੀ ਸ਼ਾਟ ਲੈਣ ਲੱਗ ਗਏ ਨਾ, ਕਿਉਂਕਿ ਇਸ ਤੋਂ ਬਾਅਦ ਅਸੀਂ ਜਾਣਾ ਸੀਗਾ ਆਪਦੇ ਘਰਾਂ ਨੂੰ ਵਧਣਾ ਸੀ ਭਾਈ। ਉਹ ਬਾਪੂ ਜੀ ਨਾਲ, ਸਾਡੇ ਨਾਲ ਮੰਮੀ ਸਾਡੇ, ਆਹ ਕੀਰਤ ਉੱਧਰ ਵੇਖੋ, ਆਹ ਸਾਡਾ ਬੋਕ ਐਵੇਂ ਰੋਈ ਜਾਂਦਾ ਰਹਿੰਦਾ। ਲਓ ਜੀ, ਨਾਲ ਦੀ ਨਾਲ ਤੁਸੀਂ ਕਹੋਗੇ ਆਹ ਵਿੱਚ ਕੱਪੜਿਆਂ ਵਾਲਾ ਕੀ ਕੰਮ ਹੋ ਗਿਆ। ਇਹ ਸੀਗਾ ਜੀ ਕਿਉਂਕਿ ਡੈਡੀ ਜੀ ਥੋੜ੍ਹਾ ਜ਼ਿਆਦਾ ਬਿਮਾਰ ਕਰਕੇ, ਤੁਹਾਨੂੰ ਪਤਾ ਵੀ ਮਾਂ ਪਿਓ ਜਿੰਨਾ ਟਾਈਮ ਬੈਠਾ ਹੋਵੇ ਉਹਨਾਂ ਟਾਈਮ ਉਹਨਾਂ ਨੂੰ ਐਂ ਹੁੰਦਾ ਕੋਈ ਨਾ ਸੰਧਾਰਾ ਜੇ ਅਸੀਂ ਲੈ ਵੀ ਆ ਨਹੀਂ ਸਕੇ ਤਾਂ ਤੂੰ ਲੈ ਜਾ, ਤੁਸੀਂ ਲੈ ਕੇ ਜਾਓ। ਇਹ ਤਾਂ ਹੁੰਦਾ ਨਹੀਂ ਵੀ ਆਪਾਂ ਇਹ ਇੱਕ ਮਹੀਨੇ ਦੀ ਚੀਜ਼ ਨਾਲ ਆਪਾਂ ਜ਼ਿੰਦਗੀ ਕੱਢ ਲੈਣੀ ਆ, ਪਰ ਇਹ ਪਿਆਰ ਹੁੰਦਾ ਮਾਂ ਪਿਓ ਦਾ। ਫਿਰ ਮਾਂ ਪਿਓ ਦਾ ਉਹਦੇ ਆਸਰਾ ਨਾ ਜਿਹੜਾ ਰੱਬ ਵਰਗਾ ਹੁੰਦਾ। ਲਓ ਜੀ, ਇੱਥੇ ਸਾਨੂੰ ਸੰਧਾਰਾ ਵੀ, ਕਿਉਂਕਿ ਫਿਰ ਆਪ ਹੀ ਗਈਆਂ ਸੀ ਅਸੀਂ ਦੋਵੇਂ ਭੈਣਾਂ, ਸਾਨੂੰ ਦੋਵਾਂ ਭੈਣਾਂ ਨੂੰ ਸੰਧਾਰਾ ਵੀ ਉਹਨਾਂ ਨੇ ਨਾਲ ਹੀ ਦੇਤਾ ਰੱਖੜੀਆਂ ਦੇ। ਵਾਹਿਗੁਰੂ ਕਰੇ ਡੈਡੀ ਜਲਦੀ ਜਲਦੀ ਠੀਕ ਹੋਣ ਤੇ ਹਰ ਤਿਉਹਾਰ ਉਹ ਆਪ ਹੀ ਸਾਡੇ ਕੋਲ ਆਉਣ, ਇਹੀ ਅਰਦਾਸ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਜੀ ਸਾਡੇ ਸਾਰੇ ਵਲੋਗ ਨਾਲ ਜੁੜੇ ਰਹਿਣ ਲਈ, ਧੰਨਵਾਦ ਸਾਰਿਆਂ ਦਾ।